ਪੈਸੇ ਹੁਣ ਮਤਲਬ ਕਿ ਉਹਨਾਂ ਨੇ ਪਾਸ ਕਰੇ ਆ।
ਨਾ ਬਣੀ, ਮੇਰੇ ਨਾਲ ਚੱਲੇਗਾ? ਵਾਅਦਾ ਕਰ।
ਨਹੀਂ ਚਲੋ,
ਜੇ ਜੇ ਤਾਂ ਬਣ ਗਈ, ਮੈਂ ਤੁਹਾਡਾ ਆ ਕੇ ਸਨਮਾਨ ਕਰੂੰਗਾ, ਤੁਹਾਡੀ ਐਮਐਲਏ ਦਾ ਕਰੂੰਗਾ।
ਮੇਰੀ ਗੱਲ ਸੁਣੋ,
ਜੇ ਜੇ ਦੋ ਮਹੀਨੇ ਸੜਕ ਬਣ ਗਈ, ਮੈਂ ਤੁਹਾਡਾ ਸਨਮਾਨ ਕਰੂੰਗਾ, ਤੁਹਾਡੀ ਐਮਐਲਏ ਦਾ ਕਰੂੰਗਾ, ਨਾਲੇ ਉਹਦੀ ਵਾਹ ਵਾਹ ਕਰੂੰਗਾ। ਅਗਰ ਨਾ ਬਣੀ, ਸਾਡੇ ਨਾਲ ਖੜੋਗੇ ਆ ਕੇ?
ਅਸੀਂ ਖੜੂੰਗੇ ਜੇ ਮੇਰੀ ਗੱਲ
ਪੱਕਾ ਵਾਅਦਾ ਕਰ ਦੋ, ਕੈਮਰਾ ਕਰੋ ਵੀਰ ਨਹੀਂ। ਅਗਰ ਦੋ ਮਹੀਨੇ ਨਾ ਬਣੀ ਤਾਂ ਵੀਰ ਸਵਾਲ ਕਰੂਗਾ।
ਵਾਅਦਾ ਕਰਦੇ ਹੋ?
ਦੇਖੋ, ਮੇਰੀ ਗੱਲ ਸੁਣੋ,
ਮੌਜੂਦਾ ਨੇ ਕਿੱਥੇ ਬਣਾਈਆਂ ਜੀ?
ਹਾਂਜੀ
ਇਹ ਤਾਂ ਪ- ਪਹਿਲਾਂ ਪ- ਹੁਣ ਅਕਾਲੀ ਸਰਕਾਰ ਵਿੱਚ ਬਣੀ ਸੀ ਇੱਕ ਪਹਿਲਾਂ, ਜਾਂ ਕਾਂਗਰਸ ਦੀ ਸਰਕਾਰ ਵਿੱਚ ਬਣੀ ਹੈ ਬਸ।
ਹਾਂਜੀ। ਹੂੰ ਮੈਡਮ ਆਉਂਦੇ ਨੇ, anmol gagan maan ਹੋਣੀ ਪਿੰਡ ਦੇ ਵਿੱਚ ਗੇੜਾ ਮਾਰਨ ਆਉਂਦੇ ਨੇ ਕਦੀ?
ਕਦੇ ਵੀ ਨਹੀਂ ਆਉਂਦੀ, ਡਰਦੀ ਆਉਂਦੀ ਉਹ ਨਹੀਂ ਜੀ ਉਰੇ।
ਹਾਂ, ਨਹੀਂ ਤੁਸੀਂ ਲੋਕ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਮੈਡਮ ਉਹਨਾਂ ਨੂੰ।
ਬਸ ਹੁਣ ਕਿਆ ਕਰੀਏ ਜੀ, ਗਲਤੀ ਹੋ ਗਈ ਇੱਕ ਪਹਿਲਾਂ,
ਹਾਂ
ਗਲਤੀ ਹੋ ਗਈ ਜਿਹੜੇ ਇੱਕ ਪਹਿਲਾਂ ਪਾਤੀਆਂ, ਹੁਣ ਤਾਂ ਅੱਗੇ ਨੂੰ ਤਾਂ ਨਹੀਂ ਪਾਉਂਦੇ ਜੀ।
ਇੱਥੇ ਅਮ- ਗਗਨਮਾਨ ਆਈ ਸੀਗੀ, ਕਹਿੰਦੀ ਲੋਹੇ ਦਾ ਬਣਾਉਂਗੇ ਜੀ ਪੁਲ।
ਹਾਂਜੀ।
ਉਹਨੇ ਵੀ ਨਹੀਂ ਮੁੜ ਕੇ ਵੋਟਾਂ ਨਹੀਂ।
ਮੈਂ ਕਹਿੰਦਾ ਲੋਹੇ ਦਾ ਛੱਡੋ, ਇੱਥੇ ਤਾਂ ਮਤਲਬ ਕਿ ਪੈਚ ਵਰਕ ਵੀ ਨਹੀਂ ਕਿਤੇ ਦਿਖ ਰਹੀ।
ਹਾਂਜੀ, ਉੱਥੇ ਆਪ ਲੋਕਾਂ ਨੇ ਆਪਣਾ ਰਸਤਾ ਤਿਆਰ ਕਰਿਆ ਜਮਾ।
ਤੁਹਾਨੂੰ ਪਤਾ ਹੈ
ਮੌਜੂਦਾ ਸਰਕਾਰ ਕਾਹਤੋਂ ਨਹੀਂ ਬਣਾ ਰਹੀ ਜੇ ਗੱਲ ਕਰੀਏ?
ਮੌਜੂਦਾ ਸਰਕਾਰ ਨੇ ਹੁਣ ਮੰਡੀ ਬੋਰਡ ਤੋਂ ਪੈਸੇ ਪਾਸ ਹੋਏ ਸੀਗੇ, ਠੀਕ ਹੈ, ਹੁਣ ਉਹਨਾਂ ਨੇ ਫਿਰ ਉਹ ਮੋਦੀ ਸਰਕਾਰ ਨੇ ਸਾਰੇ ਕੈਂਸਲ ਕਰਵਾਤੇ।
ਹਾਂ।
ਨਹੀਂ ਆਉਂਦੀ ਵੀਰੇ ਇਹ ਸੜਕ ਮੰਡੀ। ਨਾ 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 ਨਾ, ਝੂਠੀ ਲੋਕ ਗੁੰਮਰਾਹ ਨਾ ਕਰੋ, ਗੁੰਮਰਾਹ ਨਾ ਕਰੋ।
ਪੰਜਾਬ ਮੰਡੀ ਨਹੀਂ, ਪੰਜਾਬ ਮੰਡੀ ਤੋਂ ਨਹੀਂ ਪੈਸੇ ਪਹਿਲਾਂ।
ਇਹ ਸੜਕ ਪੰਜਾਬ ਨੇ ਪੰਜਾਬ ਮੰਡੀ ਬੋਰਡ ਦੇ ਅਧੀਨ ਨਹੀਂ ਆਉਂਦੀ। ਜਿਹੜਾ ਮਾਈਨਿੰਗ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਕਮਾਉਣਾ ਸੀਗਾ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਨੇ ਫਾਰਮੂਲਾ ਦੱਸਿਆ ਤਾਂ ਉਹ ਪੈਸੇ ਕਿੱਥੇ ਗਏ?
ਕਿਉਂਕਿ ਲੋਕਾਂ ਨੇ ਬੜੇ ਮਾਣ ਦੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ, ਲੇਕਿਨ ਅੱਜ ਹਾਲਤ ਇਹ ਹੋ ਗਈ, ਲੋਕ ਇਹਨਾਂ ਨੂੰ ਪਿੰਡਾਂ ਦੇ ਵਿੱਚ ਆਉਣ ਦਾ ਇਹਨਾਂ ਦੇ ਬੈਨ ਲੱਗ ਗਿਆ। ਕਈ ਪਿੰਡਾਂ ਦੇ ਮਾਲਵੇ ਵਿੱਚ ਤੁਸੀਂ ਦੇਖਿਆ ਹੋਣਾ, ਲੋਕਾਂ ਨੇ ਪਿੰਡਾਂ ਦੇ ਵਿੱਚ ਬੋਰਡ ਲਾਤੇ ਵੀ ਅਵਾਰਾ ਕੁੱਤਿਆਂ ਨੂੰ, ਅਵਾਰਾ ਪਸ਼ੂਆਂ ਨੂੰ ਤੇ ਝਾੜੂ ਪਾਰਟੀ ਦੇ ਨੁਮਾਇੰਦੇ ਨੂੰ ਸਾਡੇ ਪਿੰਡ ਦੇ ਵਿੱਚ ਆਉਣਾ ਮਨਾ ਹੈ। ਇਹ ਤੁਸੀਂ ਸੋਸ਼ਲ ਮੀਡੀਆ ਤੇ ਚੱਲ ਰਿਹਾ, ਤੁਸੀਂ ਦੇਖਿਆ ਹੀ ਹੋਣਾ।
ਦੀਵਾਨਗੜ੍ਹ ਨੂੰ ਚੱਲ ਜਾਓ, ਕਵੈੜੀ ਨੂੰ ਚੱਲ ਜਾਓ, ਸੰਗਤਪੁਰੇ ਨੂੰ ਚੱਲ ਜਾਓ, ਕੋਈ ਵੀ ਸੜਕ ਕਿਸੇ ਦੀ ਰਿਪੇਅਰ ਵੀ ਨਹੀਂ ਹੋਈ ਬਈ। ਲੋਕ ਬਹੁਤ ਤੰਗ ਹੈ। ਲੋਕ ਤਾਂ ਹੁਣ ਜਵਾਬ ਵੋਟਾਂ 'ਚ ਦੋਗੇ ਬਾਈ।
ਤੇ ਪਹਿਲਾਂ ਮੈਨੂੰ ਐ ਦੱਸੋ ਵੀ ਇੱਥੇ ਕ੍ਰੈਸ਼ਰ ਲੱਗਿਆ ਹੋਇਆ, ਠੀਕ ਹੈ, ਉਹ ਨਜਾਇਜ਼ ਹੀ ਹੈ। ਹੁਣ ਨਹੀਂ, ਅਸੀਂ ਤਾਂ ਬਹੁਤ ਜ਼ੋਰ ਲਾਇਆ, ਕਰਦੇ ਹੀ ਨਹੀਂ ਹੈਗੇ।
ਬੰਦ ਕਰਾਓ, ਤੁਹਾਡੀ ਸਰਕਾਰ ਆ, ਬੰਦ ਕਰਾਓ। ਮਿਲੀ ਭੁਗਤ ਹੋਣੀ ਕੋ ਲੰਦੇ ਹੋਣੇ, ਫਿਰ ਮਹੀਨਾ ਜਾਂਦਾ ਹੋਣਾ।
ਨਹੀਂ ਨਹੀਂ ਨਹੀਂ, ਕੋ ਤੁਹਾਡੇ ਹੀ ਬੰਦੇ ਆ ਜੀ।
ਨਹੀਂ ਫਿਰ ਮੈਂ ਤੂੰ ਵੀ ਮੇਰਾ ਹੀ ਆ, ਤੂੰ ਮੇਰਾ ਨਹੀਂ। ਕਰੋ ਕੈਮਰਾ ਉਧਰੋਂ, ਤੂੰ ਕਹਿ ਵੀ ਮੇਰਾ ਨਹੀਂ।
ਨਹੀਂ, ਮੇਰੀ ਗੱਲ ਸੁਣੋ,
ਇਹ ਦਿਖਾਓ ਉਹਨੂੰ ਮੈਡਮ ਨੂੰ, ਤਿੰਨ ਸਾਲ ਪਹਿਲਾਂ ਅਨਾਉਂਸ ਕਰਕੇ ਗਏ ਤੇ ਵੀ ਖੇਰਾਬਾਦ ਚਟੌਲੀ ਵਾਲੀ ਸੜਕ ਬਣ ਜਾਏਗੀ, ਉਹ ਬਣ ਗਈ।
ਹੂੰ
ਵੀ ਭਾਈ ਕਿਵੇਂ ਤੁਹਾਡੀ ਗੱਲ ਤੇ ਵਿਸ਼ਵਾਸ ਕਰ ਲਈਏ? ਤੁਸੀਂ ਇੱਕ ਕੰਮ ਦੱਸੋ ਵੀ ਜਿਹੜਾ ਤੁਸੀਂ ਲੋਕਾਂ 'ਚ ਖੜ ਕੇ ਵਾਅਦਾ ਕਰਿਆ ਹੋਵੇ ਤੇ ਪੂਰਾ ਹੋ ਗਿਆ ਹੋਵੇ। ਕਿਵੇਂ ਹੁਣ ਤੋਂ ਹੀ ਭੱਜ ਗਏ? ਮਹੀਨੇ ਤੱਕ ਦੁਬਾਰੇ ਛਿੰਝ ਹੈ। ਲੋਕ ਮੈਂ ਅਪੀਲ ਵੀ ਕਰੀ ਅੱਜ ਛਿੰਝ ਕਮੇਟੀ ਨੂੰ ਵੀ ਤੁਸੀਂ ਮੈਡਮ ਨੂੰ ਸੱਦਾ ਪੱਤਰ ਜ਼ਰੂਰ ਦੇ ਕੇ ਆਓ ਤੇ ਇੱਥੇ ਪਹੁੰਚਣ ਤੇ ਚਟੌਲੀ ਨੂੰ ਘੁਮਾ ਕੇ ਲੈ ਕੇ ਆਇਓ।
ਹਾਂਜੀ।
ਰਾਸਤੇ 'ਚ ਅਸੀਂ ਪਿੰਡਾਂ ਦੇ ਲੋਕ ਨਿਕਲ ਕੇ ਖੜਾਂਗੇ ਤੇ ਤੁਹਾਡਾ ਨਾਲੇ ਸਨਮਾਨ ਕਰਾਂਗੇ, ਤੁਹਾਡੇ ਸਰੋਪੇ ਪਾਵਾਂਗੇ, ਯਾਦ ਕਰਾਵਾਂਗੇ ਵੀ ਬੀਬਾ ਜੀ ਆ ਤੁਸੀਂ ਇਹ ਗੱਲ ਕਹਿ ਕੇ ਗਏ ਸੀ।
ਮੈਨੂੰ ਲੱਗਦਾ ਆਉਣਗੇ।
ਆਉਣਾ ਚਾਹੀਦਾ ਉਹਨਾਂ ਨੂੰ, ਜੇ ਨਹੀਂ ਆਉਂਗੇ ਤਾਂ ਬੇਈਮਾਨ ਆ।
ਹੂੰ।
ਤੁਸੀਂ ਅੱਲਾ ਨਾਲੇ ਪਿੰਡ ਸੈਣੀ ਮਾਜਰਾ ਪੈਂਦਾ।
ਹਾਂਜੀ।
ਅੱਜ ਉਹ ਇੱਕ ਪੰਚਾਇਤ ਵੱਲੋਂ ਮਤਾ ਪਾਈ ਫਿਰਦੇ ਮੇਰੇ ਵੀਰ ਪੰਚਾਇਤ ਵਾਲੇ ਕਿ ਸੜਕ ਤਾਂ ਬਣ ਨਹੀਂ ਰਹੀ, ਕਿ ਸਾਨੂੰ ਇਹਦੇ 'ਚ ਮਿੱਟੀ ਪਾਉਣ ਦੀ ਪਰਮਿਸ਼ਨ ਦੇ ਦਿਓ, ਅਸੀਂ ਆਪਣੇ ਆਪ ਮਿੱਟੀ ਪਾ ਲਈਏ।
ਹਾਂਜੀ।
ਇਹ ਹਾਲਾਤ ਬਣ ਗਏ ਇਹ।
ਤੇ ਪਰਮਿਸ਼ਨ ਕਾ ਦਿੱਤੀ ਨਹੀਂ ਜਾ ਰਹੀ?
ਉਹ ਪਰਮਿਸ਼ਨ ਲੈਣ ਲਈ ਹੁਣ ਗਏ ਨੇ।
ਹਾਂਜੀ।
ਉਹ ਮਤਲਬ ਕਿ ਪੱਕੀ ਸੜਕ ਦੇ ਉੱਤੇ ਮਿੱਟੀ ਪਾਉਣ ਲਈ ਪਰਮਿਸ਼ਨ ਮੰਗ ਰਹੇ ਆ ਪ੍ਰਸ਼ਾਸਨ ਤੋਂ, ਵੀ ਕਿਤੇ ਇਹ ਨਾ ਹੋਵੇ ਅਸੀਂ ਮਿੱਟੀ ਪਾਉਣ ਲੱਗੇ ਸੜਕ ਤੇ ਮੈਨਿੰਗ ਦਾ ਪਰਚਾ ਦੇ ਦੇਣ।
ਬਸ ਦੇਖ ਲਓ ਤੁਹਾਡੇ ਸਾਹਮਣੇ ਮੂਹਰੀਆਂ ਚੱਕੀਆਂ ਮੈਂ ਜੀ, ਚੱਪਲਾਂ ਪਾਈਆਂ ਵੀਆਂ, ਨਾ ਕਿਤੇ ਬੂਟ ਪਾਣੇ ਜੋਗੇ ਆ। ਬਾਈਕਣੀ ਜਾਂਦੇ ਬੁਰਾ ਹਾਲ, ਕੱਪੜੇ ਲਿਬੜ ਜਾਂਦੇ ਕਈ ਵਾਰੀ। ਕੋਈ ਗੱਡੀ ਹੋਰ ਰਸਤਾ ਹੈ ਨਹੀਂ ਜੀ ਕੋਈ।
ਰਸਤਾ ਨਹੀਂ ਲੱਗਦਾ ਜੀ?
ਬੱਚੇ ਸਕੂਲ ਕਿਵੇਂ ਜਾਂਦੇ ਜੀ?
ਬੱਚੇ ਜੀ ਵਿਚਾਰੇ ਆ ਜਾਂਦੇ ਆ, ਉੱਥੋਂ ਆਣ ਕੇ ਬੂਟ ਖੋਲ ਲੈਂਦੇ ਆ, ਪਿੰਡ ਤੇ ਆ ਕੇ ਉਰਾ ਬੂਟ ਖੋਲ ਲੈਂਦੇ ਆ, ਉਰਾ ਨੰਗੇ ਪੈਰੀ ਜਾਂਦੇ ਆ। ਸਾਡਾ ਪਿੰਡ ਦੇ ਵਿੱਚ ਘਰ ਆ, ਉੱਥੇ ਵਿਚਾਰੇ ਪੈਰ ਪੂਰ ਧੋ ਕੇ ਦੁ- ਦੁਬਾਰੇ ਬੂਟ ਪਾ ਕੇ ਤਾਂ ਜਾਂਦੇ ਸਕੂਲ ਨੂੰ ਜੀ ਉਹ।
ਪਿਛਲੇ ਸਾ- ਅ, ਪਿਛਲੇ ਸਾਲ ਉਹਨਾਂ ਨੂੰ ਮਿਲੇ ਸੀਗੇ ਮਾਲਵਿੰਦਰ ਜੀ ਨੂੰ, ਉਹਨਾਂ ਨੇ ਵੀ ਆਪਾਂ ਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਆਪਾਂ ਜ਼ਰੂਰ ਇਹਦਾ ਕੁਝ ਨਾ ਕੁਝ ਕਰਾਂਗੇ। ਆਪਾਂ ਰਿਟਰਨ 'ਚ ਵੀ ਉਹਨਾਂ ਨੂੰ ਦਿੱਤਾ ਸੀ, ਬਟ ਕੋਈ ਸੁਣਵਾਈ ਨਹੀਂ ਹੋਈ। ਹਾਂਜੀ।
ਕਿ ਦੁਖਾਂਤ ਕੀ ਹੈ ਵੀ ਸੜਕਾਂ ਇਦਾਂ ਹੀ ਰਹਿਣਗੀਆਂ?
ਇਹ ਦੁਖਾਂਤ ਇਹੀ ਹੈ ਜੀ, ਇਹ ਪਿੰਡਾਂ ਵਾਲਿਆਂ ਵਾਸਤੇ ਜ਼ਿਆਦਾ ਹੈ, ਕਿਉਂਕਿ ਪਿੰਡਾਂ ਵਾਲਿਆਂ ਨੂੰ ਇਹ ਲੋਕ ਨਹੀਂ ਸਮਝਦੇ। ਇਹ ਜਿਹੜੀ ਹੁਣ ਸਰਕਾਰ ਖਾਸ ਕਰਕੇ ਹੈਗੀ ਹੈ, ਝਾੜੂ ਸਰਕਾਰ ਕਹਿ ਲਓ, ਇਹ ਪਿੰਡਾਂ ਵਾਲਿਆਂ ਨੂੰ ਇਨਸਾਨ ਨਹੀਂ ਸਮਝਦੇ ਹਨਾ। ਬਾਕੀ ਜੋ ਜਿਹੜੇ ਨਾਲ ਭਮੱਕੜ ਇੱਥੇ ਲੱਗੇ ਹੋਏ ਨੇ, ਮੈਂ ਉਹਨਾਂ ਨੂੰ ਵੀ ਖਾਸ ਬੇਨਤੀ ਕਰੂੰਗਾ ਵੀ ਚਲੋ ਆਪਣਾ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਇਹਨਾਂ ਦਾ ਉੱਪਰਲੇ ਲੈਵਲ ਤੇ ਸਭ ਦਾ ਭਾਈਚਾਰਾ ਇੱਕ ਹੋ ਜਾਂਦਾ ਹੈ ਤੇ ਸਾਡਾ ਕਿਉਂ ਨਹੀਂ ਹੁੰਦਾ?
ਖਰੜ ਹਲਕੇ ਦੇ ਵਿੱਚ ਅੱਜ ਖਿਜਰਾਬਾਦ ਦੇ ਵਸਨੀਕਾਂ ਨੇ, ਜਿੱਥੇ ਲੋਕਾਂ ਨੇ ਅੱਜ ਵੱਡੇ ਪੱਧਰ ਦੇ ਉੱਪਰ ਜਿਹੜਾ ਧਰਨਾ ਲਗਾਇਆ ਸੀਗਾ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਤੋਂ ਰਵਿੰਦਰ ਖੇੜਾ ਹੋਣਾ ਨੇ ਇਲਾਕੇ ਦੇ ਲੋਕਾਂ ਨੂੰ ਇਕੱਠੇ ਕਰਕੇ, ਪਿੰਡ ਦੇ ਲੋਕਾਂ ਨੂੰ ਇਕੱਠੇ ਕਰਕੇ ਜਿੱਥੇ ਇੱਕ ਵੱਡਾ ਧਰਨਾ ਲਗਾਇਆ। ਸੜਕਾਂ ਦੇ ਹਾਲਾਤ ਦੇਖ ਸਕਦੇ ਹੋ ਲੋਕ ਕਿਸ ਤਰ੍ਹਾਂ, ਇਹ ਖਿਜਰਾਬਾਦ ਤੋਂ ਲਵਾਨਗੜ੍ਹ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਆ। ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਮੋਟਰਸਾਈਕਲਾਂ ਦੇ ਉੱਪਰ, ਸਕੂਟਰਾਂ ਦੇ ਉੱਪਰ ਤੇ ਕਿਸ ਤਰ੍ਹਾਂ ਇਸ ਰੋਡ ਦੇ ਉੱਪਰ ਲੰਘਦੇ ਨੇ। ਇਸ ਸੜਕ ਦਾ ਹਾਲ ਨਹੀਂ ਹੈਗਾ। ਖਿਜਰਾਬਾਦ ਤੋਂ ਚਟੌਲੀ ਸੜਕ ਦੀ ਗੱਲ ਕਰੀਏ, ਉਸ ਦਾ ਵੀ ਬਹੁਤ ਜ਼ਿਆਦਾ ਮਾੜਾ ਹਾਲ ਹੈ। ਪਿਛਲੇ ਕਈ ਸਾਲਾਂ ਤੋਂ ਜਿਹੜੀਆਂ ਇਹ ਸੜਕਾਂ ਨਹੀਂ ਬਣੀਆਂ। ਦੇਖ ਸਕਦੇ ਹੋ ਪਿੰਡ ਦੇ ਵਸਨੀਕ ਇੱਥੋਂ ਲੰਘਦੇ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਬੁਰਾ ਹਾਲ ਹੈ ਸੜਕਾਂ ਦੀ ਗੱਲ ਕਰੀਏ?
ਬਹੁਤ ਬੁਰਾ ਹਾਲ ਹੈ ਜੀ।
ਹਾਂਜੀ।
ਕੋਈ ਸੁਣਵਾਈ ਨਹੀਂ ਕਿਸੇ ਦੀ। ਸੜਕ ਆਉਂਦੀ ਤਾਂ ਚੀਜ਼ ਹੀ ਨਹੀਂ ਹੈ ਜੀ ਹਲਕੇ ਦੇ ਵਿੱਚ ਕੋਈ ਵੀ।
ਇਹ ਕਦੋਂ ਬਣੀ ਹੈ ਜੇ ਗੱਲ ਕਰੀਏ?
ਮੈਂ ਕਹਿੰਦਾ ਪਿਛਲੇ ਪੰਜ ਸੱਤ ਸਾਲਾਂ ਬਾ- ਤੋਂ ਬਾਅਦ ਪੁੱਛੇ ਨਹੀਂ ਕਿਸੇ ਨੇ ਇਹਨੂੰ।
ਮੌਜੂਦਾ ਸਰਕਾਰ ਨਹੀਂ ਬਣੀ ਹੈਗੀ ਜੇ ਗੱਲ
ਨਹੀਂ ਨਹੀਂ, ਮੌਜੂਦਾ ਸਰਕਾਰ ਨੇ ਕੋਈ ਕੰਮ ਨਹੀਂ ਕਰਿਆ ਜੀ।
ਹਾਂਜੀ।
ਲੋਕਾਂ ਨੇ ਬਹੁਤ ਉਮੀਦਾਂ ਨਾਲ ਵੋਟਾਂ ਪਾਈਆਂ ਤੀਆਂ ਅਨਮੋਲ ਗਗਨ ਮਾਨ ਨੂੰ, ਪਰ ਜਿਹੜੇ ਜਿੰਨੇ ਚਾਉਣ ਨਾਲ ਪਾਈਆਂ ਤਾਂ ਉਨੇ ਚਾਉਣ ਵਾਲੇ ਅੱਜ ਪਛਤਾਉਂਦੇ ਆ ਲੋਕ। ਬਹੁਤ ਤੰਗ ਹੈ ਇਲਾਕਾ, ਤਰ੍ਹਾਂ ਤਰ੍ਹਾਂ ਹੋਈ ਪਈ ਹੈ ਇਲਾਕੇ ਦੇ ਵਿੱਚ। ਕੋਈ ਵੀ ਲਿੰਕ ਸੜਕ ਕਿਸੇ ਪਾਸੇ ਨੂੰ ਚੱਲ ਜਾਓ ਤੁਸੀਂ, ਕੋਈ ਨਹੀਂ ਬਣੀ।
ਲੱਗਦਾ ਪੰਜ ਸੱਤ ਪਿੰਡ ਪੈਂਦੇ ਨੇ ਇੱਧਰੋਂ, ਲਵਾਨਗੜ੍ਹ ਹੋਵੇ, ਬਰਸਾਲਪੁਰ ਟੱਪਰੀਆਂ ਹੋਣ, ਕਾਫੀ ਪਿੰਡ ਪੈਂਦੇ ਨੇ, ਸਾਰੇ ਦੇ ਦਿੱਕਤ ਹੈ ਇਸ ਰੋਡ ਨੂੰ, ਮੇਨ ਜਿਹੜਾ ਰੋਡ ਹੈ ਇਹ।
ਮੈਂ ਕਿਹਾ ਤੁਸੀਂ ਇਹਨਾਂ ਪਿੰਡਾਂ ਦੀ ਨਾ ਗੱਲ ਕਰੋ, ਪੂਰੇ ਹਲਕੇ ਦੀ ਓ ਕਰੋ ਗੱਲ। ਪੂਰੇ ਹਲਕੇ 'ਚ ਬੁਰਾ ਹਾਲ ਹੈ ਭਾਜੀ।
ਪੂਰੇ ਹਲਕੇ ਵਿੱਚ ਬੁਰਾ ਹਾਲ ਹੈ।
ਹਾਂਜੀ ਹਾਂਜੀ, ਜਿੱਧਰ ਮਰਜ਼ੀ ਚੱਲ ਜਾਓ, ਝੰਡੇ ਮਾਜਰੇ ਨੂੰ ਚੱਲ ਜਾਓ, ਥਾਣੇ ਨੂੰ ਚੱਲ ਜਾਓ, ਲਵਾਨਗੜ੍ਹ ਨੂੰ ਚੱਲ ਜਾਓ, ਕਵੈੜੀ ਨੂੰ ਚੱਲ ਜਾਓ, ਸੰਗਤਪੁਰੇ ਚੱਲ ਜਾਓ, ਕੋਈ ਵੀ ਸੜਕ ਕਿਸੇ ਦੀ ਰਿਪੇਅਰ ਵੀ ਨਹੀਂ ਹੋਈ ਬਾਈ।
ਹਾਂਜੀ।
ਲੋਕ ਬਹੁਤ ਤੰਗ ਹੈ, ਲੋਕ ਤਾਂ ਹੁਣ ਜਵਾਬ ਵੋਟਾਂ 'ਚ ਦੋਗੇ ਬਾਈ।
ਠੀਕ ਹੈ ਜੀ। ਸੋ ਕਹਿੰਦੇ ਵੀ ਜਿਹੜਾ ਜਵਾਬ ਆ ਹੁਣ ਵੋਟਾਂ ਦੇ ਵਿੱਚ ਦਵਾਂਗੇ। ਦੇਖ ਸਕਦੇ ਹੋ ਇੱਕ ਗੱਡੀ ਵਾਲੇ ਲੋਕ ਵੀ ਵੀਰ ਹੋਣੀ ਲੰਘ ਰਹੇ ਨੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਦੇ। ਬਾਈ ਜੀ, ਕਿ- ਕਿਹੜੇ ਪਿੰਡ ਦੇ ਹੋ, ਕਿੱਥੋਂ?
ਬਾਂਸੇਪੁਰ ਤੋਂ ਹੈ, ਸਲੇਮਪੁਰ ਮੇਰੀ ਜ਼ਮੀਨ ਹੈ ਜੀ।
ਹਾਂਜੀ।
ਤਾਂ ਰਸਤਾ ਗੰਦਾ ਹੋਣੇ ਕਰਕੇ ਹੀ ਮੈਨੂੰ ਗੱਡੀ ਲੈ ਕੇ ਆਉਣਾ ਪੈਂਦਾ।
ਹਾਂ।
ਨਹੀਂ ਤਾਂ ਮੈਂ ਇੱਥੇ ਆਪਣੀ ਐਕਟਿਵਾ ਤੇ ਆ ਸਕਦਾ।
ਹਾਂਜੀ।
ਇ- ਇੰਨੇ ਲੰਘਣੇ 'ਚ ਇੱਕ ਵਾਰੀ ਤਾਂ ਮੈਂ ਗਿਰ ਲਿਆ, ਥੈਲਾ ਗਿਰ ਲਿਆ।
ਅੱਛਾ, ਇੱਕ ਵਾਰ ਤੁਸੀਂ ਗਿਰ ਲਏ?
ਹਾਂ ਜੀ, ਇਹ ਸਾਲ ਹੋ ਗਿਆ ਇਹਨੂੰ, ਸਾਲ ਤੋਂ ਵੀ ਉੱਪਰ ਹੋ ਗਿਆ, ਆਹੀ ਹਾਲਤ ਹੈ ਜੀ ਇਹਨੇ। ਪਹਿਲਾਂ ਇੱਕ ਮਿੱਟੀ ਦੀ ਟਰਾਲੀ ਜੀ ਗੇਰਤੀ ਸੀ, ਉਹ ਵੀ ਨਹੀਂ ਕਿਸੇ ਨੇ ਵਿਛਾਈ।
ਹੂੰ।
ਇਹਦਾ ਕੋਈ ਹੱਲੇ ਨਹੀਂ ਹੁੰਦਾ ਜੀ।
ਸਲੇਮਪੁਰ ਪੰਚਾਇਤ ਨਾਲ ਗੱਲ ਕੀਤੀ ਕਦੀ ਵੀ ਸੜਕਾਂ ਕਿਉਂ ਤੇ ਕੱਤ ਨਹੀਂ ਬਣਦੀਆਂ ਹੈਗੀਆਂ?
ਹਾਂਜੀ, ਉਹਨਾਂ ਨੂੰ ਕਹਿ ਲਿਆ, ਉਹਨਾਂ ਦੇ ਤਾਂ ਆਪ ਪੁਲ ਟੁੱਟਿਆ ਹੋਇਆ।
ਹਾਂ।
ਇੱਥੇ ਅਮ- ਗਗਨਮਾਨ ਆਈ ਸੀਗੀ, ਕਹਿੰਦੀ ਲੋਹੇ ਦਾ ਬਣਾਉਂਗੇ ਜੀ ਪੁਲ।
ਹਾਂਜੀ।
ਉਹਨੇ ਵੀ ਨਹੀਂ ਮੁੜ ਕੇ ਵੋਟਾਂ।
ਮੈਂ ਕਹਿੰਦਾ ਲੋਹੇ ਦਾ ਛੱਡੋ, ਇੱਥੇ ਤਾਂ ਮਤਲਬ ਕਿ ਪੈਚ ਵਰਕ ਵੀ ਨਹੀਂ ਕਿਤੇ ਦਿਖ ਰਹੀ।
ਹਾਂਜੀ, ਉੱਥੇ ਆਪ ਲੋਕਾਂ ਨੇ ਆਪਣਾ ਰਸਤਾ ਤਿਆਰ ਕਰਿਆ ਜਮਾ ਬਿਲਕੁਲ, ਉੱਥੇ ਵੀ ਟੁੱਟਿਆ ਹੋਇਆ ਇਹ ਘੱਟੋ ਘੱਟ ਅੱਧਾ ਕਿਲੋਮੀਟਰ।
ਹੂੰ।
ਹਾਂਜੀ, ਜਿੱਦੇ ਪਿਛਲੀਆਂ ਬਾਰਿਸ਼ਾਂ ਦਾ ਹੀ ਟੁੱਟਿਆ ਹੋਇਆ ਉਹ, ਇਸ ਵਾਰ ਨਹੀਂ ਟੁੱਟਿਆ ਜੀ ਉਹ।
ਠੀਕ ਹੈ ਜੀ।
ਬਹੁਤਾ ਬੁਰਾ ਹਾਲ ਹੈ ਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਜਿਹੜੀਆਂ ਅ, ਲੋਕ ਨੇ ਇੱਥੇ ਪਹੁੰਚੇ ਸੀ, ਸਾਡੇ ਨਾਲ ਰਵਿੰਦਰ ਸਿੰਘ ਖੇੜਾ ਹੋਣੀ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਧਰਨਾ ਲਗਾਇਆ ਸੀ ਗਿਆ ਸੀ ਸੜਕਾਂ ਨੂੰ ਲੈ ਕੇ?
ਅ, ਰਜੋਤ ਜੀ, ਤੁਸੀਂ ਹਾਲਾਤ ਦੇਖੋ ਵੀ ਹਲਕੇ ਦੇ ਲਿੰਕ ਰੋਡਸ ਦਾ ਕੀ ਕੀ ਹਾਲਾਤ ਬਣ ਗਏ ਆ। ਜ਼ਿੰਦਗੀ ਨਰਕ ਤੋਂ ਵੀ ਪਰੇ ਹੋਈ ਪਈ ਹੈ। ਜਿਹੜੇ ਰਾਹਗੀਰ ਨੇ ਇੱਥੋਂ ਲੰਘਦੇ ਨੇ, ਕਿਸੇ ਬੱਚੇ ਨੇ ਸਕੂਲ ਜਾਣਾ, ਕਿਸੇ ਵੀਰ ਨੇ ਆਪਣੇ ਕੰਮ ਕਾਰ ਤੇ ਜਾਣਾ, ਕਿਸੇ ਨੇ ਅ, ਇਹ ਕਹਿ ਲਈਏ ਵੀ ਬਿਮਾਰ ਵਿਅਕਤੀ ਨੇ ਕੋਈ ਦਵਾਈ ਬੂਟੀ ਲੈਣ ਜਾਣਾ, ਲੇਕਿਨ ਉਹਨਾਂ ਦੇ ਲੰਘਣ ਲਈ ਰਸਤੇ ਦੇਖੋ ਕੀ ਨੇ। ਕੀ ਤੁਸੀਂ ਇਹਨੂੰ ਸੜਕ ਦਾ ਰੂਪ ਕਹਿ ਸਕਦੇ ਹੋ ਵੀ ਸੜਕ ਹੈ ਇਹ? ਇਸ ਤੋਂ ਇਸ ਤੋਂ ਵਧੀਆ ਹਾਲਾਤ ਤਾਂ ਜਿਹੜੇ ਲੋਕਾਂ ਦੇ ਖੇਤਾਂ ਨੂੰ ਕੱਚੇ ਰਸਤੇ ਜਾਂਦੇ ਆ ਉਹ ਵਧੀਆ ਨੇ, ਲੋਕਾਂ ਨੇ ਉਹ ਵੀ ਸਵਾਰ ਕੇ ਰੱਖਦੇ, ਵਧੀਆ ਬਣਾ ਕੇ ਰੱਖਦੇ।
ਮੈਡਮ
ਸਰਕਾਰ ਸਰਕਾਰ ਲੱਖਾਂ ਹੀ ਕਰੋੜਾਂ ਹੀ ਰੁਪਈਆ ਲੋਕਾਂ ਤੋਂ ਟੈਕਸ ਦੇ ਰੂਪ 'ਚ ਵਸੂਲ ਕਰਦੀ ਆ, ਉਹ ਪੈਸੇ ਜਾ ਕਿੱਥੇ ਰਿਹਾ?
ਮੈਡਮ ਤਾਂ ਕਹਿੰਦੇ ਸੜਕਾਂ ਦੀ ਗੱਲ ਨਾ ਕਰੋ, ਵੀ ਸੜਕਾਂ ਤਾਂ ਆਉਣ ਵਾਲੇ ਦਿਨਾਂ 'ਚ ਤਿਆਰ ਨੇ, ਬਣ ਜਾਣੀਆਂ ਨੇ।
ਇਹ ਦਿਖਾਓ ਉਹਨੂੰ ਮੈਡਮ ਨੂੰ, ਤਿੰਨ ਸਾਲ ਪਹਿਲਾਂ ਅਨਾਉਂਸ ਕਰਕੇ ਗਏ ਤੇ ਵੀ ਖੇਰਾਬਾਦ ਚਟੌਲੀ ਵਾਲੀ ਸੜਕ ਬਣ ਜਾਏਗੀ, ਉਹ ਬਣ ਗਈ? ਵੀ ਭਾਈ ਕਿਵੇਂ ਤੁਹਾਡੀ ਗੱਲ ਤੇ ਵਿਸ਼ਵਾਸ ਕਰ ਲਈਏ? ਤੁਸੀਂ ਇੱਕ ਕੰਮ ਦੱਸੋ ਵੀ ਜਿਹੜਾ ਤੁਸੀਂ ਲੋਕਾਂ 'ਚ ਖੜ ਕੇ ਵਾਅਦਾ ਕਰਿਆ ਹੋਵੇ ਤੇ ਪੂਰਾ ਹੋ ਗਿਆ ਹੋਵੇ, ਕਿਵੇਂ ਤੁਹਾਡੀ ਗੱਲ ਤੇ ਵਿਸ਼ਵਾਸ ਕਰ ਲਈਏ? ਇਹ ਨਿਰੰਤਰ ਰੋਸ ਧਰਨੇ, ਪਿੰਡਾਂ 'ਚ ਬੂਥ ਸੱਥਾਂ 'ਚ ਜਾ ਜਾ ਕੇ ਗੱਲ ਚੱਕਾਂਗੇ, ਸਰਕਾਰ ਦੇ ਨੱਕ 'ਚ ਦਮ ਕਰਾਂਗੇ, ਹਲਕਾ ਵਿਧਾਇਕ ਨੂੰ ਉਹਦੀ ਜ਼ਿੰਮੇਵਾਰੀ ਅਹਿਸਾਸ ਕਰਾਵਾਂਗੇ ਤਾਂ ਕਿ ਲੋਕਾਂ ਦੇ ਜਿਹੜੇ ਬੁਨਿਆਦੀ ਢਾਂਚਾ ਜਿਹੜਾ ਉਹਦੀ ਕੁਝ ਹਾਲਾਤ ਸੁਧਰ ਸਕੇ।
ਕਿ ਆਮ ਲੋਕ ਨਹੀਂ ਪੁੱਛਦੇ? ਅਹ, ਸ- ਮਤਲਬ ਕਿ ਜੇ ਗੱਲ ਕਰੀਏ ਆਮ ਲੋਕਾਂ ਨੇ ਵੋਟ ਪਾ ਕੇ ਜਿਤਾਇਆ ਮੈਡਮ anmol gagan maan ਉਹਨਾਂ ਨੂੰ, ਲੋਕ ਵੀ ਜਾ ਕੇ ਉਹਨਾਂ ਦੇ ਦਫ਼ਤਰ ਕੇ ਜਾ ਸਕਦੇ ਨੇ, ਪੁੱਛ ਸਕਦੇ ਨੇ ਤੁਸੀਂ ਸਾਡੇ ਨੁਮਾਇੰਦੇ ਹੋ ਵੀ ਸੜਕਾਂ ਕਾਹਤੋਂ ਨਹੀਂ ਬਣ ਰਹੀਆਂ?
ਅੱਜ ਵੀ ਜਿਹੜੇ ਸੜਕ ਤੇ ਬੈਠੇ ਆ ਕਿ ਉਹ ਲੋਕ ਹੀ ਸੀ।
ਹੂੰ।
ਤੁਸੀਂ ਅੱਲਾ ਨਾਲੇ ਪਿੰਡ ਸੈਣੀ ਮਾਜਰਾ ਪੈਂਦਾ।
ਹਾਂਜੀ।
ਅੱਜ ਉਹ ਇੱਕ ਪੰਚਾਇਤ ਵੱਲੋਂ ਮਤਾ ਪਾਈ ਫਿਰਦੇ ਮੇਰੇ ਵੀਰ ਪੰਚਾਇਤ ਵਾਲੇ ਕਿ ਸੜਕ ਤਾਂ ਬਣ ਨਹੀਂ ਰਹੀ, ਕਿ ਸਾਨੂੰ ਇਹਦੇ 'ਚ ਮਿੱਟੀ ਪਾਉਣ ਦੀ ਪਰਮਿਸ਼ਨ ਦੇ ਦਿਓ, ਅਸੀਂ ਆਪਣੇ ਆਪ ਮਿੱਟੀ ਪਾ ਲਈਏ।
ਹਾਂਜੀ।
ਇਹ ਹਾਲਾਤ ਬਣ ਗਏ ਇਹ।
ਇਹ ਪਰਮਿਸ਼ਨ ਕਾ ਦਿੱਤੀ ਨਹੀਂ ਜਾ ਰਹੀ?
ਉਹ ਪਰਮਿਸ਼ਨ ਲੈਣ ਲਈ ਹੁਣ ਗਏ ਨੇ।
ਹਾਂਜੀ।
ਉਹ ਮਤਲਬ ਕਿ ਪੱਕੀ ਸੜਕ ਦੇ ਉੱਤੇ ਮਿੱਟੀ ਪਾਉਣ ਲਈ ਪਰਮਿਸ਼ਨ ਮੰਗ ਰਹੇ ਆ ਪ੍ਰਸ਼ਾਸਨ ਤੋਂ ਵੀ ਕਿਤੇ ਇਹ ਨਾ ਹੋਵੇ ਅਸੀਂ ਮਿੱਟੀ ਪਾਉਣ ਲੱਗੀ ਸੜਕ ਤੇ ਮੈਨਿੰਗ ਦਾ ਪਰਚਾ ਦੇ ਦੇਣ।
ਹੂੰ।
ਅ, ਨਾਲ ਹੀ ਪਿੰਡ ਸਲੇਮਪੁਰ ਪੈਂਦਾ।
ਹਾਂਜੀ।
ਤਿੰਨ ਸਾਲ ਪਹਿਲਾਂ ਉੱਥੇ ਜਿਹੜਾ ਨਦੀ ਦੇ ਵਿੱਚ ਪੱਕਾ ਕਾਜਵੇ ਬਣਿਆ ਹੋਇਆ ਸੀਗਾ, ਉਹ ਟੁੱਟ ਗਿਆ ਸੀ, ਹੜ ਗਿਆ ਤਾਂ ਪਾਣੀ ਵਿੱਚ।
ਹਾਂਜੀ।
ਕਿਸੇ ਸਿੰਗਲ ਨੁਮਾਇੰਦੇ ਨੇ ਆ ਕੇ ਸਰਕਾਰ ਦੇ ਨੇ ਉਹਨਾਂ ਦੀ ਸਾਥ ਨਹੀਂ ਲਈ, ਤਿੰਨ ਸਾਲ ਹੋ ਗਏ।
ਹੂੰ
ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਮਿੱਟੀ ਪਾ ਕੇ ਰਸਤਾ ਚਲਾਇਆ। ਉਹ ਉਹ ਜ਼ਿੰਮੇਵਾਰੀ ਕਿਹਦੀ ਬਣਦੀ ਆ? ਜਿਹਨੂੰ ਲੋਕਾਂ ਨੇ ਅਠੱਤਰ ਹਜ਼ਾਰ ਵੋਟ ਨਾਲ ਇੱਥੋਂ ਪਾ ਕੇ ਜਿਤਾ ਕੇ ਭੇਜਿਆ, ਉਹਦੀ ਜ਼ਿੰਮੇਵਾਰੀ ਬਣਦੀ ਹੈ। ਉਹਨੂੰ ਉਹਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਲਈ ਅੱਜ ਅਸੀਂ ਇਸ ਕੰਮ ਦੀ ਲੋਕਾਂ ਦੇ ਸਹਿਯੋਗ ਨਾਲ ਸ਼ੁਰੂਆਤ ਕਰੀ ਹੈ।
ਨਹੀਂ ਮੈਡਮ, ਦਾ ਕੁਰਾਲੀ ਦੀ ਗੱਲ ਕਰੀਏ, ਖਰੜ ਦੀ ਗੱਲ ਕਰੀਏ, ਉਦਘਾਟਨ ਕਰਦੇ ਨੇ ਨਵੀਂ ਨਵੀਂ ਚੀਜ਼ਾਂ ਦਾ ਜਾ ਕੇ ਵੀ ਇੰਨੇ ਕਰੋੜ ਦਾ ਪ੍ਰੋਜੈਕਟ ਪਾਸ ਕੀਤਾ, ਵੀ ਸ- ਸੜਕਾਂ ਦਾ ਲੰਗ- ਲੱਗਦਾ ਵੀ ਕੰਮ ਜਿਹੜੇ ਅਧੂਰੇ ਨੇ, ਪੈਂਡਿੰਗ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਨਜ਼ਰ ਨਹੀਂ ਆ ਰਹੇ।
ਉਹ ਜਿਹੜੇ ਸੜਕਾਂ, ਜਿਹੜੇ ਪ੍ਰੋਜੈਕਟਾਂ ਦੀ ਗੱਲ ਕਰਦੇ ਆ, ਉਹ ਵੀ ਜਾ ਕੇ ਲੋਕਾਂ ਨੂੰ ਲਾਈਵ ਦਿਖਾਵਾਂਗੇ ਵੀ ਕਿਹੜੀ ਗੱਲ ਦਾ ਉਦਘਾਟਨ ਹੋਇਆ, ਕੀ ਉੱਥੇ ਕੰਮ ਹੋਇਆ, ਕਿੰਨੀ ਕੁ ਸੁਆਹ ਇਹਨਾਂ ਨੇ ਉਡਾਈ ਆ। ਇਹ ਤਾਂ ਇੱਥੇ ਖਿਜ਼ਰਾਬਾਦ ਆ ਕੇ ਵੀ ਤਿੰਨ ਸਾਲ ਪਹਿਲਾਂ ਮੁਬਾਰਕਬਾਦ ਦੇ ਗਏ ਤੇ ਲੱਡੂ ਵੰਡਾ ਗਏ ਸੀਗੇ ਵੀ ਸੜਕ ਤੁਹਾਡੀ ਪਾਸ ਹੋ ਗਈ, ਵੀ ਇਹ ਕੰਮ ਦੋ ਦੋ ਮਹੀਨੇ ਪੂਰਾ ਹੋ ਜਾਊਗਾ। ਉਹ ਕਿੱਥੇ ਨੇ ਅੱਜ ਵਾਅਦੇ? ਕਿੱਥੇ ਨੇ ਲੋਕਾਂ 'ਚ ਖੜ ਕੇ ਗੱਲ ਕਰਨ ਵਾਲੇ ਲੀਡਰ? ਹੁਣ ਲੋਕਾਂ 'ਚ ਆਉਣ ਤੋਂ ਹੀ ਭੱਜ ਗਏ। ਮਹੀਨੇ ਤੱਕ ਦੁਬਾਰੇ ਛਿੰਝ ਹੈ। ਲੋਕ, ਮੈਂ ਅ, ਅਪੀਲ ਵੀ ਕਰੀ ਅੱਜ ਛਿੰਝ ਕਮੇਟੀ ਨੂੰ ਵੀ ਤੁਸੀਂ ਮੈਡਮ ਨੂੰ ਸੱਦਾ ਪੱਤਰ ਜ਼ਰੂਰ ਦੇ ਕੇ ਆਓ ਤੇ ਇੱਥੇ ਪਹੁੰਚਣ ਤੇ ਚਟੌਲੀ ਨੂੰ ਘੁਮਾ ਕੇ ਲੈ ਕੇ ਆਇਓ। ਰਾਸਤੇ 'ਚ ਅਸੀਂ ਪਿੰਡਾਂ ਦੇ ਲੋਕ ਅ, ਨਿਕਲ ਕੇ ਖੜਾਂਗੇ ਤੇ ਤੁਹਾਡਾ ਨਾਲੇ ਸਨਮਾਨ ਕਰਾਂਗੇ, ਤੁਹਾਡੇ ਸਰੋਪੇ ਪਾਵਾਂਗੇ, ਯਾਦ ਕਰਾਵਾਂਗੇ ਵੀ ਬੀਬਾ ਜੀ ਆ ਤੁਸੀਂ ਇਹ ਗੱਲ ਕਹਿ ਕੇ ਗਏ ਸੀ।
ਮੈਨੂੰ ਲੱਗਦਾ ਆਉਣਗੇ?
ਆਉਣਾ ਚਾਹੀਦਾ ਉਹਨਾਂ ਨੂੰ, ਜੇ ਨਹੀਂ ਆਉਂਗੇ ਤਾਂ ਬੇਈਮਾਨ ਆ।
ਹੂੰ
ਆਪਣੀ ਜ਼ਿੰਮੇਵਾਰੀ ਪ੍ਰਤੀ, ਆਪਣੇ ਮਾਨ ਪ੍ਰਤੀ, ਲੋਕਾਂ ਦੇ ਦਿੱਤੇ ਐਡੇ ਭਰੋਸੇ ਪ੍ਰਤੀ ਜੇ ਨਹੀਂ ਆਉਣਗੇ ਤਾਂ ਬੇਈਮਾਨ ਹੋਣਗੇ।
ਠੀਕ ਹੈ ਜੀ। ਉਹ ਕਹਿੰਦੇ ਜੀ ਆਮ ਲੋਕ ਪਹੁੰਚੇ ਸੀ ਵੱਡੀ ਗਿਣਤੀ ਦੇ ਵਿੱਚ, ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਰੋਸ ਸੀਗਾ ਤਾਂ ਪਹੁੰਚੇ ਸੀਗੇ।
ਬਿਲਕੁਲ, ਇਹ ਲੋਕਾਂ ਦੀ ਆਵਾਜ਼ ਸੀ। ਸਾਨੂੰ ਵੀ ਲੋਕ ਕਹਿੰਦੇ ਸੀਗੇ ਵੀ ਤੁਸੀਂ ਯਾਰ ਕੁਛ ਨਾ ਕੁਛ ਕਰੋ ਵੀ ਸੜਕਾਂ ਦੀ ਜਿਹੜੀ ਹਾਲਤ ਬਹੁਤ ਖਸਤਾ।
ਹਾਂਜੀ।
ਤੁਸੀਂ ਵੀ ਐਸੇ ਪਿੰਡ ਦੇ ਵਸਨੀਕ ਹੈ ਖਿਜ਼ਰਾਬਾਦ ਦੇ, ਤੁਸੀਂ ਦੇਖਿਆ ਹੀ ਹੈ ਪਿੱਛੇ ਪਿਛਲੇ ਸਮੇਂ ਦੇ ਵਿੱਚੋਂ ਜਦੋਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਗਈ ਹੈ, ਉਸ ਤੋਂ ਪ- ਬਾਅਦ ਸੜਕਾਂ ਦਾ ਜਾਂ ਕੋਈ ਹੋਰ ਡਿਵੈਲਪਮੈਂਟ ਦੀ ਕਿਤੇ ਵੀ ਇੱਕ ਵੀ ਇੱਟ ਲੱਗੀ ਹੋਵੇ, ਕੋਈ ਕੰਮ ਨਹੀਂ ਹੋਇਆ।
ਹਾਂਜੀ।
ਸੋ ਇਹ ਲੋਕਾਂ ਦੀ ਆਵਾਜ਼ ਸੀ ਵੀ ਤੁਸੀਂ ਯਾਰ, ਅਸੀਂ ਕਿਹਾ ਵੀ ਇਹ ਸਰਕਾਰ ਤਾਂ ਹੁਣ ਸਾਡੀ ਹੈ ਨਹੀਂ, ਵੀ ਅਸੀਂ ਇੱਕ ਸਾਡੇ ਭਾਈ ਇੱਕੋ ਉਹ ਹੈ ਵੀ ਪੀਸਫੁਲੀ ਜਿਹੜਾ ਪ੍ਰੋਟੈਸਟ ਹੈ ਅਸੀਂ ਉਹ ਕਰ ਸਕਦੇ ਹਾਂ।
ਹਾਂਜੀ।
ਤੋਂ ਸਿੱਖ ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਅਸੀਂ ਅੱਜ ਜਿਹੜਾ ਪ੍ਰੋਟੈਸਟ ਉਹ ਕੀਤਾ ਸੀ ਤਾਂ ਕਿ ਜਿਹੜੀ ਬੋਲੀ ਸਰਕਾਰ ਹੈ, ਅੰਨੀ ਬੋਲੀ ਸਰਕਾਰ, ਉਹਦੇ ਤੱਕ ਸਾਡੀ ਲੋਕਾਂ ਦੀ ਆਵਾਜ਼ ਉਹ ਪਹੁੰਚ ਸਕੇ।
ਜਿੱਦਾਂ ਅ, ਬਾਈ ਹੁਣ ਹਰਵਿੰਦਰ ਖੇੜਾ ਹੁਣਾਂ ਨੇ ਦੱਸਿਆ ਹੈ ਵੀ ਤੁਸੀਂ ਛਿੰਝ ਕਮੇਟੀ ਦੇ ਮੈਂਬਰ ਵੀ ਹੋ, ਕਿ ਮੈਡਮ ਤੱਕ ਗੱਲ ਪਹੁੰਚਾਉਂਗੇ, ਸੁਨੇਹਾ ਪਹੁੰਚਾਉਂਗੇ ਵੀ ਅ, ਛਿੰਝ ਦੇ ਵਿੱਚ ਪਹੁੰਚੋ?
ਦੇਖੋ, ਸਾਡੀ ਜਿਹੜੀ ਛਿੰਝ ਹੈ ਇਹ ਇਹ ਸਾਡੀ ਸਾਰੇ ਪਿੰਡ ਦੀ ਸਾਂਝੀ ਛਿੰਝ ਹੈ।
ਹਾਂਜੀ।
ਚਾਹੇ ਇਹਦੇ 'ਚ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਅਸੀਂ ਰਲ ਕੇ ਸਾਰੀ ਸਾਂਝੀ ਛਿੰਝ ਕਰਦੇ।
ਹਾਂਜੀ।
ਜਿਹੜੇ ਲੀਡਰ ਆ, ਮੰਨ ਲਓ ਸਾਡੇ ਅਕਾਲੀ ਦਲ ਲੀਡਰ ਨੂੰ ਅਸੀਂ ਬੁਲਾਉਂਦੇ ਆ, ਜਿਹੜੇ ਝਾੜੂ ਵਾਲਿਆਂ ਦੇ ਉਹਨੂੰ ਝਾੜੂ ਵਾਲੇ ਬੁਲਾਉਂਦੇ ਆ, ਨੁਮਾਇੰਦ ਸੱਦਾ ਪੱਤਰ ਦਿੰਦੇ ਆ।
ਹਾਂਜੀ।
ਹੁਣ ਮੈਂ ਜ਼ਰੂਰ ਬੇਨਤੀ ਕਰੂੰਗਾ ਜੋ ਸਾਡੇ ਇੱਥੇ ਦੇ ਨੁਮਾਇੰਦ ਨੁਮਾਇੰਦਗੀ ਨੁਮਾਇੰਦਗੀ ਕਰਦੇ ਆ ਆਪ ਸਰਕਾਰ ਦੀ, ਉਹ ਉਹਨਾਂ ਨੂੰ ਜ਼ਰੂਰ ਸੱਦਾ ਪੱਤਰ ਦੇਣ ਤਾਂ ਉਹ ਛਿੰਝ ਦੇ ਵਿੱਚ ਆਉਣ, ਕਿਉਂਕਿ ਤਿੰਨ ਸਾਲ ਦਾ ਤੋਂ ਪਹਿਲਾਂ ਉਹਨਾਂ ਨੇ ਸਾਢੇ ਤਿੰਨ ਸਾਲ ਤੋਂ ਪਹਿਲਾਂ ਵਾਅਦਾ ਕੀਤਾ ਸੀ। ਤੇ ਇਹ ਵੀ ਬੇਨ- ਬੇਨਤੀ ਕਰੀ ਅਸੀਂ ਤੁਹਾਡੇ ਸਾਹਮਣੇ ਹੀ ਕਰੀ ਆ ਉੱਥੇ ਪ੍ਰੋਟੈਸਟ ਦੇ ਵਿੱਚ ਵੀ ਉਹ ਚਟੌਲੀ ਸੜ- ਵਾਲੀ ਸੜਕ ਨੂੰ ਆਉਣ, ਚੰਡੀਗੜ੍ਹ ਤੋਂ ਸਿੱਧਾ ਆਉਣ ਦੀ ਬਜਾਏ ਚਟੌਲੀ ਵਾਲੀ ਸੜਕ ਨੂੰ ਆਉਣ, ਤਾਂ ਇਹਨਾਂ ਨੂੰ ਪਤਾ ਲੱਗ ਜੇ ਟੋਇਆਂ ਦੇ ਵਿੱਚ ਹਿੱਲ ਹੁੱਲ ਕੇ ਸ਼ਾਇਦ ਉਹਨਾਂ ਦੀ ਕੋਈ ਅੱਖ ਖੁੱਲ ਜਾਵੇ, ਕੋਈ ਮਾੜਾ ਮੋਟਾ ਕੰਨਾਂ ਤੋਂ ਸੁਣਨ ਲੱਗ ਜਾਵੇ, ਤਾਂ ਜੋ ਜਿਹੜਾ ਲੋਕਾਂ ਦਾ ਸਾਡਿਆਂ ਦਾ ਭਲਾ ਹੋ ਜਾਵੇ।
ਹਾਂਜੀ।
ਕਿਉਂਕਿ ਲੋਕਾਂ ਨੇ ਬੜੇ ਮਾਣ ਦੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ, ਲੇਕਿਨ ਅੱਜ ਹਾਲਤ ਇਹ ਹੋ ਗਈ ਲੋਕ ਇਹਨਾਂ ਨੂੰ ਪਿੰਡਾਂ ਦੇ ਵਿੱਚ ਆਉਣ ਦਾ ਇਹਨਾਂ ਦੇ ਬੈਨ ਲੱਗ ਗਿਆ। ਕਈ ਪਿੰਡਾਂ ਮਾਲਵੇ ਵਿੱਚ ਤੁਸੀਂ ਦੇਖਿਆ ਹੋਣਾ ਲੋਕਾਂ ਨੇ ਪਿੰਡਾਂ ਦੇ ਵਿੱਚ ਬੋਰਡ ਲਾਤੇ ਵੀ ਅਵਾਰਾ ਕੁੱਤਿਆਂ ਨੂੰ।
ਅਵਾਰਾ ਪਸ਼ੂਆਂ ਨੂੰ ਤੇ ਝਾੜੂ ਪਾਰਟੀ ਦੇ ਨੁਮਾਇੰਦੇ ਨੂੰ ਸਾਡੇ ਪਿੰਡ ਦੇ ਵਿੱਚ ਆਉਣਾ ਮਨਾ ਹੈ। ਇਹ ਤੁਸੀਂ ਸੋਸ਼ਲ ਮੀਡੀਆ ਤੇ ਚੱਲ ਰਿਹਾ, ਤੁਸੀਂ ਦੇਖਿਆ ਹੀ ਹੋਣਾ। ਸੋ ਇਹੋ ਜਿਹੀ ਸਰਕਾਰ ਹੈ ਜਿਹੜੀ ਲੋਕਾਂ ਦਾ ਵੋਟ ਲੈ ਕੇ ਦਿੱਲੀ ਦੇ ਠੱਗ ਜਿਹੜੇ ਸਾਡੇ ਪੰਜਾਬ ਦੇ ਵਿੱਚ ਆ ਕੇ ਬੈਠ ਗਏ, ਪੰਜਾਬ ਨੂੰ ਲੁੱਟਿਆ ਗਿਆ। ਸਵਾ ਲੱਖ ਕਰੋੜ ਦਾ ਕਰਜ਼ਾ ਜਿਹੜਾ ਸਰਕਾਰ ਹੁਣ ਤੱਕ ਲੈ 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 ਲਿਆ ਸਰਕਾਰ ਨੇ। ਚਲੋ ਕਰਜ਼ਾ ਲੈ ਲਿਆ, ਪਰ ਉਹ ਗਿਆ ਕਿੱਥੇ ਕਰਜ਼ਾ? ਇਹ ਲੋਕ ਪੁੱਛੋ ਜ਼ਰੂਰ ਤਾਂ, ਕਿਉਂਕਿ ਸੜਕਾਂ ਨਹੀਂ ਬਣੀਆਂ, ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਨਵਾਂ ਹਸਪੀਟਲ ਨਹੀਂ, ਕੋਈ ਨਵੀਆਂ ਸਰਕਾਰੀ ਨੌਕਰੀਆਂ ਨਹੀਂ। ਕਿੱਥੇ ਉਹ ਜਿਹੜਾ ਪੈਸਾ ਸੀਗਾ ਉਹ ਗਿਆ ਕਿੱਥੇ ਸਵਾ ਲੱਖ ਕਰੋੜ ਰੁਪਏ?
ਇੱਥੋਂ ਵਸਨੀਕ ਲੰਘ ਰਹੇ ਨੇ, ਕੀ ਨਾਮ ਆ ਬਾਈ?
ਹਰਮੀਤ ਸਿੰਘ।
ਬਾਈ, ਸੜਕਾਂ ਦਾ ਕਿਵੇਂ ਹਾਲ ਹੈ? ਲਵਾਨਗੜ੍ਹ ਤੋਂ ਆਏ ਹੋ, ਲਵਾਨਗੜ੍ਹ ਦੇ ਵਸਨੀਕ ਹੋ?
ਬਹੁਤ ਬੁਰਾ ਹਾਲ ਹੈ। ਇਹ ਪਿਛਲੀ ਸਰਕਾਰਾਂ ਨੇ ਵੀ ਮਤਲਬ ਕਿ ਕੋਈ ਉਹ ਨਹੀਂ ਕਰਿਆ। ਚਲੋ ਹੁਣ ਤੁਹਾਨੂੰ ਪਤਾ ਹੈ
ਸਰਕਾਰ ਕਾਹਤੋਂ ਨਹੀਂ ਬਣਾ ਰਹੀ ਜੇ ਗੱਲ ਕਰੀਏ?
ਮੌਜੂਦਾ ਸਰਕਾਰ ਨੇ ਹੁਣ ਮੰਡੀ ਬੋਰਡ ਤੋਂ ਪੈਸੇ ਪਾਸ ਹੋਏ ਸੀਗੇ।
ਹਾਂ
ਠੀਕ, ਹੁਣ ਉਹਨਾਂ ਨੇ ਫਿਰ ਉਹ ਮੋਦੀ ਸਰਕਾਰ ਨੇ ਸਾਰੇ ਕੈਂਸਲ ਕਰਵਾਤੇ।
ਨਹੀਂ ਆਉਂਦੀ ਵੀਰੇ ਇਹ ਸੜਕ ਮੰਡੀ, ਨਾ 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 ਨਾ, ਝੂਠੀ ਲੋਕ ਗੁੰਮਰਾਹ ਨਾ ਕਰੋ, ਗੁੰਮਰਾਹ ਨਾ ਕਰੋ। ਇਹ ਸੜਕ ਪੰਜਾਬ ਨੇ ਪੰਜਾਬ ਮੰਡੀ ਬੋਰਡ ਦੇ ਅਧੀਨ ਨਹੀਂ ਆਉਂਦੀ। ਜਿਹੜਾ ਮਾਈਨਿੰਗ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਕਮਾਉਣਾ ਸੀਗਾ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਨੇ ਫਾਰਮੂਲਾ ਦੱਸਿਆ ਤਾਂ ਉਹ ਪੈਸੇ ਕਿੱਥੇ ਗਏ?
ਨਹੀਂ, ਹੁਣ ਮੇਰੀ ਗੱਲ ਸੁਣੋ
ਵੀਰੇ, ਉਹ ਪੈਸੇ ਕਿੱਥੇ ਗਏ? ਉਹ ਪੈਸੇ ਕਿੱਥੇ ਗਏ?
ਨਹੀਂ, ਹੁਣ ਇੱਥੇ ਇੱਥੇ ਜਿਹੜਾ ਇੱਕ ਮਿੰਟ,
ਤੂੰ ਵੀ ਮੇਰੇ ਵੀ ਟੋਏ ਚ ਨੂੰ ਨਿਕਲ ਕੇ ਆਇਆ। ਲੋਕ ਆਪਾਂ ਆਪਾਂ
ਦੁਖੀ, ਤੁਸੀਂ ਦੁਖੀ ਤੁਸੀਂ ਵੀ ਹੋ ਬਾਈ?
ਹਾਂ ਹਾਂ, ਦੁਖੀ ਆ ਸਾਰੇ ਹੀ। ਤੇ ਪਹਿਲਾਂ ਮੈਨੂੰ ਐ ਦੱਸੋ ਵੀ ਇੱਥੇ ਕ੍ਰੈਸ਼ਰ ਲੱਗਿਆ ਹੋਇਆ, ਠੀਕ ਹੈ, ਉਹ ਨਜਾਇਜ਼ ਹੈ।
ਬੰਦ ਕਰਾਓ, ਤੁਹਾਡੀ ਸਰਕਾਰ ਬੰਦ ਕਰਾਓ।
ਨਹੀਂ, ਅਸੀਂ ਤਾਂ ਬਹੁਤ ਜ਼ੋਰ ਲਾਇਆ, ਕਰਦੇ ਹੀ ਨਹੀਂ ਹੈਗੇ। ਨਹੀਂ ਨਹੀਂ ਨਹੀਂ, ਤੁਹਾਡੇ ਹੀ ਬੰਦੇ ਆ ਜੀ।
ਮਹੀਨਾ ਜਾਂਦਾ ਹੁਣ ਨਹੀਂ ਫਿਰ ਮੈਂ ਤੂੰ ਵੀ ਮੇਰਾ ਹੀ ਆ, ਤੂੰ ਮੇਰਾ ਨਹੀਂ। ਕਰੋ ਕੈਮਰਾ ਉਧਰੋਂ, ਤੂੰ ਕਹਿ ਵੀ ਮੇਰਾ ਨਹੀਂ।
ਨਹੀਂ, ਮੇਰੀ ਗੱਲ ਸੁਣ, ਸਾਰੇ ਨਹੀਂ ਨਹੀਂ, ਉਹ ਤਾਂ ਹੈਗੇ ਹੀ ਆ।
ਆਪਣੀ ਯਾਰ, ਆਪਾਂ ਇੱਥੇ ਹੀ ਰਹਿਣਾ।
ਚਲੋ ਬੈਠੋ। ਨਹੀਂ, ਚਲੋ ਬੈਠੋ, ਰੋਕੋ।
ਤੂੰ ਤੂੰ ਸਾਡੇ ਨਾਲ ਖੜ, ਅਸੀਂ ਤੁਹਾਡੇ ਨਾਲ ਖੜਾਂਗੇ।
ਨਹੀਂ, ਚਲੋ ਰੋਕੋ।
ਜਿਹੜਾ ਕੰਮ ਸਰਕਾਰ ਕਰੂਗੀ, ਜਾਂ ਮੇਰੇ ਤੋਂ ਲੱਡੂ ਬਣਵਾਈ, ਮੇਰੇ ਤੋਂ ਸਰੋਪਾ ਪਵਾਈ ਜਿਹਦੇ ਪਾਉਣਾ। ਤਿੰਨ ਸਾਲ ਪਹਿਲਾਂ ਅਨਾਉਂਸ ਕਰਕੇ ਗਈ ਸੀ ਬੀਬੀ ਮੰਤਰੀ ਸੀਗੀ, ਚਟੌਲੀ ਵਾਲੀ ਸੜਕ ਸਾਢੇ ਗਿਆਰਾਂ ਕਰੋੜ ਪਾਸ ਵੀ ਹੋ ਗਏ ਤੇ ਤੁਸੀਂ ਰੋਜ਼ ਕੋਠੀ ਜਾਂਦੇ ਹੋ ਵੀਰੇ। ਤੁਸੀਂ ਤੁਸੀਂ
ਗੱਲਬਾਤ ਹੁੰਦੀ ਹੈ ਇਸ ਸੰਬੰਧੀ, ਤੁਸੀਂ ਮਿਲਦੇ
ਹੋਈ ਹੋਈ ਹੈ, ਪਾਸ ਹੋਈਆਂ ਸਾਰੀਆਂ ਸੜਕਾਂ, ਸਾਰੀਆਂ ਸੜਕਾਂ ਪਾਸ ਹੋਈਆਂ ਬਾਰਾਂ ਕਰੋੜ ਦੇ ਜਿਹੜੇ ਉਹਦੇ ਦਾਇਰੇ ਸੀਗੀ। ਇਹ ਇਹ ਤਾਂ ਜਿਹੜੀ ਚਟੋਲੀ ਵਾਲੀ, ਇਹ ਤਾਂ ਦੋ ਮਹੀਨੇ ਤੱਕ ਬਣ ਜਾਣੀ। ਜਿਹੜੀ ਇਹ ਸੀਗੀ ਇਹ ਸੜਕ ਹੈ ਨਹੀਂ, ਉਹ ਨਹੀਂ ਨਹੀਂ, ਹੁਣ ਉਹ ਪੈਸੇ ਹੁਣ ਜ਼ਿਆਦਾ ਆਉਣੇ ਜ਼ਿਆਦਾ ਹੀ ਹੈ।
ਡੇਢ ਸਾਲ ਦਾ ਸਮਾਂ ਰਹਿ ਗਿਆ।
ਜਦੋਂ ਪੈਸੇ ਆਉਂਗੇ ਉਦੋਂ ਹੀ ਹੈ। ਹੁਣ ਪੈਸੇ ਹੁਣ ਮਤਲਬ ਕਿ ਉਹਨਾਂ ਨੇ ਪਾਸ ਕਰੇ ਆ।
ਨਾ ਬਣੀ ਮੇਰੇ ਨਾਲ ਚੱਲੇਗਾ? ਵਾਅਦਾ ਕਰ। ਜੇ ਜੇ ਤਾਂ ਬਣ ਗਈ ਮੈਂ ਤੁਹਾਡਾ ਆ ਕੇ ਸਨਮਾਨ ਕਰੂੰਗਾ, ਤੁਹਾਡੀ ਐਮਐਲਏ ਦਾ ਕਰੂੰਗਾ। ਜੇ ਜੇ ਦੋ ਮਹੀਨੇ ਸੜਕ ਬਣ ਗਈ ਮੈਂ ਤੁਹਾਡਾ ਸਨਮਾਨ ਕਰੂੰਗਾ, ਤੁਹਾਡੀ ਐਮਐਲਏ ਦਾ ਕਰੂੰਗਾ, ਨਾਲੇ ਉਹਦੀ ਵਾਹ ਵਾਹ ਕਰੂੰਗਾ। ਅਗਰ ਨਾ ਬਣੀ ਸਾਡੇ ਨਾਲ ਖੜੋਗੇ ਆ ਕੇ?
ਅਸੀਂ ਖੜੂੰਗੇ। ਜੇ
ਪੱਕਾ ਵਾਅਦਾ ਕਰਦੇ ਹੋ? ਕੈਮਰਾ ਕਰੋ ਵੀਰ ਨਹੀਂ। ਅਗਰ ਦੋ ਮਹੀਨੇ ਨਾ ਬਣੀ ਤਾਂ
ਵਾਅਦਾ ਕਰਦੇ ਹੋ?
ਦੇਖੋ ਮੇਰੀ ਗੱਲ ਸੁਣੋ, ਪੰਜਾਬ ਜਿਹੜੇ ਪਾਸ ਹੋਈ ਹੈ ਸੜਕ ਉਹਦੇ ਮੁਤਾਬਿਕ ਜੇ ਨਾ ਬਣੀ ਫਿਰ ਅਸੀਂ ਵਾਅਦਾ ਕਰਦੇ ਆ ਵੀ ਹਾਂ ਹੁਣ ਬਾਈ ਨਾਲ ਅਸੀਂ ਖੜੇ ਆ, ਠੀਕ ਹੈ। ਜੇ ਹੁਣ ਪਾਸ ਹੈ, ਹੁਣ ਜਦ ਪਾਸ ਹੋ ਗਈ ਹੈ ਨਾ, ਉਹ ਐ ਤਾਂ ਹੈ ਨਹੀਂ ਵੀ ਨਹੀਂ ਜੇ ਪਾਸ ਉਹ ਕਿਤੇ ਉਹੀ ਹੋ ਗਈ, ਪੀਡਬਲਯੂਡੀ ਤੇ ਪਾਸ ਹੋਈ ਹੈ, ਤੁਹਾਨੂੰ ਵੀ ਪਤਾ ਸਾਰਾ ਕੁਝ। ਜਿਹੜੀ ਇਹ ਸੜਕ ਹੈ, ਇਹ ਸੜਕ ਮਤਲਬ ਹਲੇ ਟਾਈਮ ਲੱਗੂਗਾ, ਉਹ ਸੜਕ ਬਣ ਜਾਏਗੀ ਦੋ ਮਹੀਨੇ ਤੱਕ।
ਠੀਕ ਹੈ ਬਾਈ ਜੀ।
ਲਵਾਨਗੜ੍ਹ ਦੀ ਮੌਜੂਦਾ ਪੰਚਾਇਤ ਸਾਡੇ ਨਾਲ ਮੌਜੂਦ ਹੈ, ਸਰਪੰਚ ਸਾਹਿਬ ਇੱਥੇ ਖੜੇ ਨੇ। ਸਰਪੰਚ ਸਾਹਿਬ, ਕਿੰਨਾ ਲੰਮਾ ਸਮਾਂ ਹੋ ਗਿਆ ਹੈ ਸੜਕ ਬਣੀ ਨੂੰ ਜੇ ਗੱਲ ਕਰੀਏ?
ਇਹਨੂੰ ਤਿੰਨ ਚਾਰ ਸਾਲ ਤੋਂ ਵੱਧ ਹੋ ਗਏ ਆ। ਪਹਿਲਾਂ ਪਹਿਲਾਂ ਤਾਂ ਹਲਕੇ ਹਲਕੇ ਟੋਏ ਸਨ ਇਹਨਾਂ 'ਚ, ਤੇ ਹੁਣ ਤਿੰਨ ਸਾਲ ਤੋਂ ਤਾਂ ਤੁਸੀਂ ਇਹਨੂੰ ਕਵਰ ਕਰ ਹੀ ਲਿੱਤਾ। ਮੇਰੇ ਖਿਆਲ ਮੈਨੂੰ ਬੋਲਣ ਦੀ ਲੋੜ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈ।
ਲੱਗਦਾ ਕੁਝ ਸਮਾਂ ਪਹਿਲਾਂ ਤੁਸੀਂ ਐਮਪੀ ਮਲਵਿੰਦਰ ਕੰਗ ਉਹਨਾਂ ਨੂੰ ਵੀ ਲੱਗਦਾ ਮਤਾ ਦਿੱਤਾ ਸੀਗਾ ਇਸ ਸੰਬੰਧੀ?
ਆਪਾਂ ਖਿਜਰਾਬਾਦ ਪਿਛਲੇ ਪਿਛਲੇ ਸਾਲ ਉਹਨਾਂ ਨੂੰ ਮਿਲੇ ਸੀਗੇ ਮਾਲਵਿੰਦਰ ਜੀ ਨੂੰ, ਉਹਨਾਂ ਨੇ ਵੀ ਆਪਾਂ ਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਆਪਾਂ ਜ਼ਰੂਰ ਇਹਦਾ ਕੁਝ ਨਾ ਕੁਝ ਕਰਾਂਗੇ। ਆਪਾਂ ਰਿਟਰਨ 'ਚ ਵੀ ਉਹਨਾਂ ਨੂੰ ਦਿੱਤਾ ਸੀ, ਬਟ ਕੋਈ ਸੁਣਵਾਈ ਨਹੀਂ ਹੋਈ। ਹਾਂਜੀ।
ਕਿ ਦੁਖਾਂਤ ਕੀ ਹੈ ਵੀ ਸੜਕਾਂ ਇਦਾਂ ਹੀ ਰਹਿਣਗੀਆਂ?
ਇਹ ਦੁਖਾਂਤ ਇਹੀ ਹੈ ਜੀ, ਇਹ ਪਿੰਡਾਂ ਵਾਲਿਆਂ ਵਾਸਤੇ ਜ਼ਿਆਦਾ ਹੈ, ਕਿਉਂਕਿ ਪਿੰਡਾਂ ਵਾਲਿਆਂ ਨੂੰ ਇਹ ਲੋਕ ਨਹੀਂ ਸਮਝਦੇ। ਇਹ ਜਿਹੜੀ ਹੁਣ ਸਰਕਾਰ ਖਾਸ ਕਰਕੇ ਹੈਗੀ ਹੈ, ਝਾੜੂ ਸਰਕਾਰ ਕਹਿ ਲਓ, ਇਹ ਪਿੰਡਾਂ ਵਾਲਿਆਂ ਨੂੰ ਇਨਸਾਨ ਨਹੀਂ ਸਮਝਦੇ, ਹਨਾ। ਬਾਕੀ ਜੋ ਜਿਹੜੇ ਨਾਲ ਭਮੱਕੜ ਇੱਥੇ ਲੱਗੇ ਹੋਏ ਨੇ, ਮੈਂ ਉਹਨਾਂ ਨੂੰ ਵੀ ਖਾਸ ਬੇਨਤੀ ਕਰੂੰਗਾ ਵੀ ਚਲੋ ਆਪਣਾ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਇਹਨਾਂ ਦਾ ਉੱਪਰਲੇ ਲੈਵਲ ਤੇ ਸਭ ਦਾ ਭਾਈਚਾਰਾ ਇੱਕ ਹੋ ਜਾਂਦਾ ਹੈ, ਤੇ ਸਾਡਾ ਕਿਉਂ ਨਹੀਂ ਹੁੰਦਾ? ਅਸੀਂ ਕਿਉਂ ਲੜ ਲੜ ਕੇ ਮਰਨ ਲੱਗੇ ਇਹਨਾਂ ਲੋਕਾਂ ਪਿੱਛੇ? ਅਸੀਂ ਵੋਟ ਪਾਉਂਦੇ ਆ ਇਹਨਾਂ ਨੂੰ, ਵੋਟ ਪਾਈ ਹੈ, ਪਾਉਂਦੇ ਆ, ਤਾਂ ਉਹਨਾਂ ਨੂੰ ਆਪਣਾ ਗਰਾਊਂਡ ਲੈਵਲ ਵੀ ਦਿਖਾਓ। ਜਿਹੜਾ ਅੱਗੇ ਹੋ ਜਾਂਦਾ ਉਹਦਾ ਫਰਜ਼ ਬਣਦਾ ਕਿ ਇਹ ਗਰਾਊਂਡ ਲੈਵਲ ਦਿਖਾਇਆ ਜਾਵੇ।
ਮੈਡਮ ਹੁਣੀ ਆਉਂਦੇ ਨੇ ਪਿੰਡਾਂ ਦੇ ਵਿੱਚ ਜੇ ਗੱਲ ਕਰੀਏ?
ਮਤਲਬ ਹੀ ਨਹੀਂ ਜੀ, ਸਾਡੇ ਤਾਂ ਦੋ ਤਿੰਨ ਵਾਰੀ ਆਉਣ ਦਾ ਪ੍ਰੋਗਰਾਮ ਬਣਾਇਆ, ਕਦੇ ਆਏ ਨਹੀਂ। ਹੁਣ ਇੱਕ ਯੁੱਧ ਨਸ਼ਾ ਵਿਰੁੱਧ ਚੱਲਿਆ ਸੀਗਾ ਤੇ ਮੈਨੂੰ ਫੋਨ ਆਇਆ ਬਲਾਕ ਤੋਂ ਕਿ ਤੁਹਾਡੇ ਪਿੰਡ ਮੀਟਿੰਗ ਰੱਖੀ ਹੋਈ ਹੈ। ਮੈਂ ਕਿਹਾ ਜੀ welcome ਹੈ।
ਹਾਂਜੀ।
ਮੈਡਮ ਆਣ ਤਾਂ ਹੋਰ ਵੀ welcome ਹੈ। ਮੈਂ ਈਵਨ ਕਿ ਸਪੈਸ਼ਲ ਕਿਹਾ ਵੀ ਕਿ ਮੈਡਮ ਨੂੰ ਬੁਲਾਇਓ ਸਾਡੇ ਪਿੰਡ, ਆ ਕੇ ਸਾਡੇ ਪਿੰਡ ਦੇ ਹਾਲਤ ਦੇਖ ਲੈਣ, ਪਰ ਕੋਈ ਮੈਡਮ ਨਹੀਂ ਆਈ, ਕੋਈ ਕੁਛ ਨਹੀਂ। ਉਹਨਾਂ ਨੇ ਇੱਕ ਦੋ ਪਤਾ ਨਹੀਂ ਕਰਾਲੀ ਦਾ ਕੌਣ ਸੀਗਾ, ਪਤਾ ਜਾਣਦੇ ਵੀ ਨਹੀਂ, ਇੱਕ ਹੋਰ ਸੀਗਾ, ਦੋ ਜਣੇ ਭੇਜ ਦਿੱਤੇ ਹੈ, ਉਹ ਆ ਕੇ ਆਪਣਾ ਹਾਜ਼ਰੀ ਜੀ ਲਵਾ ਕੇ ਚਲੇ ਗਏ। ਕੋਈ ਮਤਲਬ ਕਿ ਹੈ ਨਹੀਂ ਸੁਣੋ।
ਠੀਕ ਹੈ ਜੀ।
ਹਾਂਜੀ।
ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਧਰਨੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਧਰਨਾ ਲਗਾਇਆ ਗਿਆ ਸੀਗਾ?
ਜਦੋਂ ਬਾਣ ਲਾ ਕੇ ਰੋਸ ਜਾ ਕੇ ਗੁਰੂ ਗੋਬਿੰਦ ਸਿੰਘ ਦਾ ਤੁਹਾਨੂੰ ਸ਼ਬਦ ਸੁਣਿਆ ਹੋਣਾ ਵੀ ਜਦੋਂ ਲੋਕਾਂ ਨੂੰ ਤਕਲੀਫ ਹੁੰਦੀ, ਲੋਕ ਧਰਨੇ ਪ੍ਰਦਰਸ਼ਨ ਤਾਂ ਕਰਦੇ ਹੀ ਹੁੰਦੇ ਆ। ਲੋਕਾਂ ਦਾ ਰਾਈਟ ਵੀ ਆ ਵੀ ਆਪਣੇ ਹੱਕ ਲਈ ਲੜਨਾ, ਲੜਨਾ ਬਹੁਤ ਜ਼ਰੂਰੀ ਹੈ ਜੀ। ਜੇ ਅਸੀਂ ਲੜੂਗੇ ਨਹੀਂ, ਆਪਣਾ ਹੱਕ ਕਿੱਦਾਂ ਜਿਤਾਉਂਗੇ?
ਕਹਿੰਦੇ ਪਿਛਲੇ ਲੰਬੇ ਸਮੇਂ ਤੋਂ ਸੜਕਾਂ ਨਹੀਂ ਬਣੀ ਹੈਗੀਆਂ, ਲੋਕ ਦੁੱਖ ਸੀਗੇ, ਦੁਖੀ ਦੇ ਵਿੱਚ ਨਾ ਕੋਈ ਬੋਲਦਾ ਸੀ। ਕਿਤੇ ਨਾ ਕਿਤੇ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਹੁਣ ਪਹਿਲ ਕੀਤੀ ਹੈ ਤਾਂ ਇਹ ਧਰਨਾ ਲਗਾਇਆ ਗਿਆ ਸੀ ਅੱਜ।
ਪਹਿਲ ਤਾਂ ਅਸੀਂ ਅਸੀਂ ਪੰਚਾਇਤ ਦੇ ਪਿੰਡ ਦੇ ਸਰਪੰਚ ਹੋਣ ਦੇ ਮੁੱਦਾ ਸੀ ਪਹਿਲਾਂ ਵੀ ਇੱਥੇ ਮੁਬਾਰਕ ਹਵੇਲੀ ਮੈਂ ਜਦੋਂ ਇਹਨਾਂ ਨਾਲ ਇਜਲਾਸ ਰੱਖਿਆ ਤਾ ਆਮ ਆਦਮੀ ਪਾਰਟੀ ਸਰਕਾਰ ਨਾਲ, ਅਸੀਂ ਮੰਗ ਰੱਖੀ ਸੀ ਉੱਥੇ ਵੀ ਆਹ ਸੜਕਾਂ ਦੀ ਸਾਰੀ।
ਹਾਂਜੀ, ਹੂੰ।
ਉਹਦੇ ਬਾਅਦ ਇੱਥੇ ਵੀਡੀਓ ਸਾਹਿਬ ਆ ਕੇ ਉਹਦੇ ਐਸਟੀਮੇਟ ਲਾ ਲਏ ਗਏ, ਉਹਦੇ ਐਸਟੀਮੇਟ ਬਣ ਕੇ ਛਪੰਜਾ ਛਪੰਜਾ ਲੱਖ ਦਾ ਐਸਟੀਮੇਟ ਬਣਿਆ ਤਾਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਸ਼ਾਇਦ ਸਰਕਾਰ ਕੋਲ ਪੈਸਾ ਨਹੀਂ ਹੈਗਾ, ਕਿਉਂਕਿ ਸਰਕਾਰ ਨਾਲ ਲੋਕਾਂ ਨੂੰ ਬਿਜਲੀ ਫ੍ਰੀ ਕਰਕੇ ਇੱਕ ਆਧਾਰ ਕਾਰਡ ਨਾਲ ਲੋਕਾਂ ਸਵਾਰੀਆਂ ਕਰਕੇ ਸਰਕਾਰ ਚੱਲਦੀ ਹੈ ਸਿਰਫ ਉਹਦੇ ਰੈਵਨਿਊ ਦੇ ਨਾਲ, ਰੈਵਨਿਊ ਨਹੀਂ ਇਹਨਾਂ ਦੇ ਕੋਲ ਹੈਗਾ ਜਦ ਬਾਈ ਜਦੋਂ ਚੱਲਣ ਲਈ ਰਸਤਾ ਨਹੀਂ ਹੋਊਗਾ, ਲੋਕਾਂ ਨੂੰ ਦੁਖੀ ਤਾਂ ਹੋਣਾ ਹੀ ਹੋਣਾ।
ਹੂੰ।
ਸਰਕਾਰ ਕੋਲ ਫੰਡ ਨਹੀਂ ਹੈਗਾ, ਪਤਾ ਨਹੀਂ ਸਰਕਾਰ- ਭਗਵੰਤ ਮਾਨ ਦੀ ਸਰਕਾਰ ਕਿਆ ਕਰ ਰਹੀ ਹੈ। ਲੋਕ ਪਿੰਡਾਂ ਨੂੰ ਤਾਂ ਦੇਖ ਹੀ ਨਹੀਂ ਰਹੇ ਬਿਲਕੁਲ ਵੀ। ਪਿੰਡਾਂ ਨੂੰ ਦੇਖਣਾ ਚਾਹੀਦਾ। ਹੁਣ ਸਾਨੂੰ ਭਾਵੇਂ ਇੱਕ ਸਾਲ ਹੋ ਗਿਆ ਸਰਪੰਚ ਬਣਿਆ ਨੂੰ, ਬਿਮਾਰ ਹੋਇਆ ਉਹ ਅਲੱਗ ਗੱਲ ਹੈ ਮੈਂ, ਪਰ ਅਸੀਂ ਆਪਣੇ ਦਫ਼ਤਰ ਵੀਡੀਓ ਦੇ ਗੇੜੇ ਮਾਰਦੇ ਰਹਿੰਦੇ ਆ, ਉਹ ਕਹਿੰਦੇ ਸਾਨੂੰ ਉੱਪਰ ਤੇ ਫੰਡੇ ਨਹੀਂ ਆ ਰਿਹਾ।
ਹਾਂਜੀ,
ਆ ਹੁਣ ਵੀ ਤੁਹਾਨੂੰ ਮੈਂ ਦੱਸ ਕੇ ਹਟਣਾ ਵੀ ਇਹ ਖਿਜ਼ਰਾਬਾਦ ਨਿਕਾਸੀ ਦੇ ਲੈ ਕੇ ਪਾਣੀ ਲੈ ਕੇ ਲਵਾਂਗੜ ਰੋਡ ਦਾ ਤੇ ਖਿਜ਼ਰਾਬਾਦ ਤੇ ਉੱਥੇ ਬੱਸ ਸਟੈਂਡ ਤੇ ਉੱਤੇ ਆਪਣੀ ਨਦੀ ਤੱਕ ਪਾਣੀ ਸਾਰਾ ਰੋਡਾਂ ਦੇ ਵਿੱਚ ਹੀ ਆ ਰਿਹਾ, ਲੋਕ ਤੰਗ ਬਹੁਤ ਆ।
ਹਾਂਜੀ। ਹਾਂਜੀ।
ਐਸਟੀਮੇਟ ਬਣ ਕੇ ਆ ਗਿਆ ਵਾ ਬਿਆਲੀ ਲੱਖ ਦਾ ਇੱਕ ਆ, ਛਪੰਜਾ ਲੱਖ ਦਾ ਇੱਕ ਆ। ਜੇ ਹੁਣ ਫੰਡ ਦੋਗੇ ਤਾਂ ਹੀ ਕੰਮ ਛੱਡੂਗੇ। ਸਰਪੰਚ ਭਾਈ ਨਹੀਂ ਕੋਈ ਉਹ ਤਾਂ ਹੈ ਨਹੀਂ, ਲੋਕ ਚੁਣਦੇ ਸਰਪੰਚ ਨੂੰ ਵੀ ਇਸ ਕਰਕੇ ਆ ਵੀ ਚੱਲ ਇਮਾਨਦਾਰੀ ਨਾਲ ਕੰਮ ਕਰੂੰਗਾ।
ਇਹ MLA ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੁੰਦੀ ਹੈ? ਕੋਈ ਉਹਨਾਂ ਦੇ ਪੀਏ ਨਾਲ, ਕੋਈ ਹੋਰ ਕਿਸੇ ਨਾਲ ਗੱਲਬਾਤ ਹੁੰਦੀ ਹੋਵੇ?
ਸਾਡੀ ਪੀਏ ਸਾਹਿਬ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਵੀ ਆਪਣੇ ਸੈਕਟਰੀ ਸਾਹਿਬ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ ਹੈ।
ਹਾਂਜੀ।
ਵੀ ਸਾਡੇ ਇੱਥੇ ਲਿਖ ਕੇ ਭੇਜੋ। ਅੱਜ ਵੀ ਮੇਰਾ ਅੱਜ ਵੀ ਮੇਰਾ ਸੈਕਟਰੀ ਸਾਹਿਬ ਨੇ ਫੋਨ ਆਇਆ ਤਾਂ ਮੈਨੂੰ, ਕਹਿੰਦੇ ਵੀ ਦੱਸੋਗੇ ਤੁਹਾਡੀ ਮੰਗ।
ਹਾਂਜੀ। ਹਾਂਜੀ,
ਅਸੀਂ ਆ ਮੁੱਦਾ ਪਾਣੀ ਲਵਾਂਗੜ ਰੋਡ ਦਾ ਪਾਣੀ ਜਿਹੜਾ ਗਿਆ ਖਿਜ਼ਰਾਬਾਦ ਤੇ ਲਵਾਂਗੜ ਰੋਡ, ਉਹਦਾ ਪਾਣੀ ਦਾ ਨਿਕਾਸੀ ਦਾ ਇੱਕ ਆਹ ਕਿਹਾ ਵੀ ਸਾਡੇ ਆ ਭਾਈ ਪਹਿਲ ਪਹਿਲ ਦੇ ਆਧਾਰ ਤੇ ਕੰਮ ਕਰਾਇਆ ਜਾਵਾ।
ਹਾਂਜੀ, ਤੁਸੀਂ ਮੰਗ ਰੱਖੀ ਆਪਣੇ ਵੱਲੋਂ?
ਹਾਂਜੀ, ਸਾਡਾ ਰਾਈਟ ਆ, ਲੋਕਾਂ ਨੇ ਸਾਨੂੰ ਚੁਣਿਆ, ਅਸੀਂ ਤੇ ਮੰਗ ਰੱਖਣਾ ਸਾਡਾ ਫਰਜ਼ ਵੀ ਹੈ ਜੀ।
ਹੂੰ।